ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਚੌਵੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਿਹਾ ਹੈਗਾ। ਬਹੁਤ ਹੀ ਸ਼ੌਕੀਨ ਚੰਗੇ ਰਿਕਾਰਡ ਦੀ ਜਿਹੜੀ ਝੋਟੀ ਆਪਾਂ ਕਹ ਲਈਏ ਜਾਂ ਕੱਟੀ ਕਹ ਲਈਏ, ਜੈਡ ਬਲੈਕ, ਚੰਗੇ ਸੀਮਨ ਦੀ, ਚੰਗਾ ਮਦਰ ਮਿਲਕ ਬਾਈ ਨੇ ਜਿਹੜੀ ਸੇਲ ਕਰਨੀ ਆ। ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰਨਗੇ, ਵੀਡੀਓ ਪੂਰੀ ਗੌਰ ਨਾਲ ਦੇਖਣੀ ਆ। ਤੇ ਜਲਦੀ ਜਲਦੀ ਵੀਡੀਓ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਤੇ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਬਾਕੀ ਰਹੀ ਗੱਲ ਤੁਹਾਡੇ ਲਾਂਭੇ ਦੀ ਵੀ ਰੇਟ ਵਿੱਚ ਨਹੀਂ ਕਦੇ ਰੇਟ ਥੋੜਾ ਵਿੱਚ ਕਰਾ ਦਾਂਗੇ ਤੇ ਹੋਊਗਾ ਵੀ ਕੱਟੀ ਦੀ ਜਾਇਜ਼, ਠੀਕ ਆ। ਜਿਹੜੇ ਹਿਸਾਬ ਨਾਲ ਕੱਟੀ ਦੀ ਬਣਤਰ ਆ, ਕੱਟੀ ਦੀ ਦਿੱਖ ਆ ਗਈ ਤਾਂ ਮਨ ਖੁਸ਼ ਹੁੰਦਾ, ਪਰ ਰੇਟ ਬਾਈ ਬਿਲਕੁਲ ਜੈਨੂਅਨ ਜਾਇਜ਼ ਹੋਣੇ ਆ ਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਵਿਜੇ, ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ।
ਹਾਂਜੀ
ਫੋਨ ਨੰਬਰ ਹੈਗਾ ਅਠਾਨਵੇਂ ਅੱਠ ਸੌ ਬਿਆਸੀ ਚੌਵੀ ਜ਼ੀਰੋ ਤੇਰਾਂ ਵੀਰੇ।
ਠੀਕ ਹੈ। ਵੈਸੇ ਤਾਂ ਆਪਣਾ ਗਾਵਾਂ ਦਾ ਕੰਮ ਹੈ,
ਹਾਂ, ਗਾਈਆਂ ਦਾ ਤੇ ਮੱਝਾਂ ਦਾ ਹੀ ਆਪਣਾ ਵੱਧ।
ਫਿਰ ਅੱਜ ਇਹ ਮਤਲਬ ਕੱਟੀ ਕੀ ਲੋੜ ਪੈ ਗਈ ਲੈਣ ਦੀ?
ਕੱਟੀ ਆਪਣੇ ਬੰਦੇ ਯਾਰ ਮਿੱਤਰ ਤੋਂ ਲਈ ਆ ਪੂਰੀ, ਉਹਦੀ ਸਾਂਭੀ ਵੀ ਇੱਕ ਬੰਦੇ ਦੀ ਕੱਟੀ ਸੀ। ਉਹ ਬੰਦੇ ਦੀ ਮੰਨ ਲਾ ਗੱਲ ਵੀ ਉਹਨਾਂ ਨੇ ਸਾਰੇ ਪਸ਼ੂ ਵੇਚਤੇ ਸੀ, ਕੱਲੀ ਕੱਟੀ ਰਹਿ ਗਈ ਸੀ।
ਠੀਕ ਹੈ, ਠੀਕ ਆ।
ਠੀਕ ਆ, ਕੱਲੀ ਕੱਟੀ ਬਸ ਉਹਨੇ ਬੰਦੇ ਨੇ ਮੈਨੂੰ ਫੋਨ ਲਾ ਕੇ ਆਪਦੀ ਆਪ ਹੀ ਕੱਟੀ ਦਿੱਤੀ ਹੈ ਵੀ ਚੰਗੇ ਸੀਮਨ ਦੀ ਕੱਟੀ ਹੈ, ਤੂੰ ਘਰੇ ਰੱਖ ਲਈ ਕਹਿੰਦਾ।
ਕਿਹੜੇ ਸੀਮਨ ਦੀ ਆ ਗਈ ਇਹ?
ਇਹ ਸਰਕਾਰੀ ਸੀਮਨ ਦੀ ਹੈ ਕੱਟੀ ਜੀ।
ਸਰਕਾਰੀ ਸੀਮਨ ਚ ਆ ਗਈ, ਵਧੀਆ ਸੀਮਨ ਦੀ ਜਿਹੜੀ ਸਰਕਾਰੀ ਸੀਮਨ ਦੇ।
ਹਾਂਜੀ ਹਾਂ, ਪੂਰੇ ਪੂਰੇ ਵਧੀਆ ਸੀਮਨ ਦੀ ਹੈ। ਇਹਦੇ ਮਾਂ ਦਾ ਜਿਹੜਾ ਦੁੱਧ ਦਾ ਰਿਕਾਰਡ ਸੀਗਾ ਸੋਲਾਂ ਸਤਾਰਾਂ ਕਿਲੋ ਦਾ ਸੀਗਾ ਦੂਜੇ, ਹਾਂ ਦੂਜੇ ਸੂਏ ਦਾ।
ਠੀਕ ਆ, ਮੱਝ ਵੀ ਚੰਗੀ ਸੀ, ਵਧੀਆ। ਠੀਕ ਆ।
ਇਹ ਪਹਿਲੇ ਸੂਏ ਦੀ ਕੱਟੀ ਹੈ, ਦੂਜੇ ਸੂਏ ਮੈਂ ਉਮਰ ਇਹਦੀ ਸਹੀ ਸਤਾਰਾਂ ਮਹੀਨੇ ਦੀ ਕੱਟੀ ਦੀ ਉਮਰ ਹੋਈ ਹੁਣ।
ਹੁਣ ਇਹਦੀ ਉਮਰ ਕਿੰਨੀ ਕੁ ਇਸ ਟਾਈਮ ਕੱਟੀ ਦੀ? ਡੇਢ ਸਾਲ ਪੂਰੀ ਨਹੀਂ ਤੇ ਹਾਈਟ ਮਾਂ ਫਿਰ ਐਵੇਂ ਢਾਈ ਸਾਲ ਦੀ ਕੱਟੀ ਹੁੰਦੀ ਨਾ।
ਹਾਂਜੀ, ਕੱਦ ਇਹਦੀ ਮਾਂ ਦਾ ਬਹੁਤ ਡਬਲ ਕੱਦ ਸੀਗਾ। ਬੰਦੇ ਨੇ ਮੈਨੂੰ ਵੀਡੀਓ ਦਿਖਾਈਆਂ ਸਾਰਾ ਕੁਝ।
ਹੂੰ, ਲੱਥਾਂ ਦਿਖਾ ਦੀ ਆਪਾਂ ਕੱਟੀ ਦੇ ਇੱਥੋਂ ਥਣਾ ਜਿਹੜੀ ਬਣਤਰ।
ਤੇ ਥਣ ਥੁਣ ਦੇਖ, ਸੀਲ ਠੰਡੀ ਦੇਖ ਤੂੰ ਐ।
ਹੂੰ, ਕਿਆ ਬਾਤ ਹੈ ਨਾ ਥਣਾ ਦਾ ਨਾ।
ਹਾਂ, ਮੱਥਾ ਮੁੱਥਾ ਦੇਖ ਕੱਟੀ ਦਾ, ਦੇਖ ਕਿੰਨਾ ਸੋਹਣਾ ਬੂਥ ਆ ਲੈ।
ਹੂੰ, ਸਹੀ ਆ, ਫੇਸ ਕੁਆਲਿਟੀ ਬੜੀ ਚੰਗੀ ਹੈ ਨਾ, ਜਿਵੇਂ ਮਤਲਬ ਪੂਰੀ ਆਪਾਂ ਕਹੀਏ ਜਾਮਣਾ ਕਾਲੀ ਸ਼ਾਹ ਕਾਲੂ ਆ ਗਈ।
ਹਾਂ, ਇੱਕ ਵੀ ਬੰਦਾ ਚਿੱਟਾ ਵਾਲ ਭਾਲਦੇ ਆਪਾਂ ਕੱਟੀ ਫ੍ਰੀ ਦੇ ਦਾਂਗੇ।
ਲੈ ਕਢਾ ਗੇੜਾ ਫਿਰ ਮਾੜਾ ਜਿਹਾ।
ਦਿਖਾਓ ਕੋਈ ਕੱਟ ਨਹੀਂ।
ਹੂੰ, ਸੰਭੀ ਪਲੀ ਬਹੁਤ ਆ ਯਾਰ, ਬਾਕੀ ਰਾਜ ਰੂਈ ਬਹੁਤ ਆ।
ਹਾਂ,
ਟੀਕਾ ਭਰਾਉਣ ਦਾ ਕਾਬਲੀਆ ਹੀ ਪੈਂਦਾ ਯਾਰ ਹਨਾ ਕੱਟੀ ਨਾ।
ਟੀਕਾ ਤਾਂ ਹਜੇ ਐ ਮੰਨ ਲਾ ਵੀ ਯਾਰ ਢਾਈ ਸਾਲ ਦੀ ਜਿੱਦੇ ਨੂੰ ਕੱਟੀ ਨਹੀਂ ਹੋਣਾ, ਇਹ ਹਿਸਾਬ ਲਾ ਲਾ ਵੀ ਉਹ ਪਰਲੀ ਗਾਂ ਜਿੱਡੀ ਗਾਂ ਕੱਟੀ ਨੇ ਹੋ ਜਾਣਾ, ਬਹੁਤ ਡਬਲ ਬਣੂਗੀ
ਹੂੰ, ਬਹੁਤ ਡਬਲ ਜੋ ਡਬਲ ਬਣੂਗੀ। ਲੈ ਗੇੜਾ ਕਢਾ ਫਿਰ, ਤੋੜ ਕੇ ਦਿਖਾ ਦਈਏ ਆਪਾਂ ਕੱਟੀ।
ਤੋਰ ਸਮੀਰ ਮੀਰ।
ਤੇ ਥਾਂ ਤੁਹਾਨੂੰ ਦਿਖਾਤੇ ਮਿੱਤਰੋ, ਚਾਰ ਥਣ ਨੇ।
ਥਣ ਤਾਂ ਥਣਾਂ ਦੀ ਤਾਂ ਆਪਣੀ ਫੁੱਲ ਗਰੰਟੀ ਦੇ। ਥਣ ਦੇ ਮੋਟਾ ਦੇਖ ਲੱਗਿਆ, ਦੇਖ ਝੋਲੀ ਦੇਖ, ਬੜਾ ਸੋਹਣਾ ਥਣ ਲੇਵਾ ਸੀ ਇਹਦੀ ਮਾਂ ਦਾ।
ਹੂੰ, ਸੋਹਣਾ ਗੈਪ ਚ ਲੱਗਿਆ ਹੋਇਆ ਨਾ। ਹੂੰ, ਲੈ ਕਢਾ ਗੇੜਾ ਫਿਰ ਬਾਈ ਲੰਬੇ ਲੋਟ ਤੇ ਬਾਅਦ ਤੋੜ ਤਾਰ ਕੇ ਦਿਖਾ ਦਈਏ ਤੁਹਾਨੂੰ ਆਪਾਂ। ਤੇ ਚਮਕ ਦਮਕ ਸਰੀਰ ਦੀ ਬਣਤਰ ਬਹੁਤ ਬਾਕਮਾਲਾ ਕੱਟੀ ਦੀ।
ਲੱਤਾਂ ਲੁੱਤਾਂ ਦੇਖ ਕੱਟੀ ਦੀਆਂ ਸਿੱਧੀਆਂ ਦੇਖ,
ਹਾਂ, ਜਾਨ ਚਾ ਕੱਟੀ ਪੂਰੀ। ਠੀਕ ਹੈ, ਮੋੜ ਲੈ ਵੀਰੇ, ਮੋੜ ਲੈ।
ਦੇਖ ਕੰਬਲਾ ਦੇਖ ਮੂਹਰੋਂ ਕੱਟੀ ਦਾ। ਨਹੀਂ ਇੰਨੀ ਛੋਟੀ ਉਮਰ ਦੀ ਕੰਬਲਾ।
ਕਿਸੇ ਪਾਸੇ ਹੱਥ ਨਹੀਂ ਧਰਾਉਂਦੀ ਨਾ, ਗੱਲ ਤਾਂ ਇਹੀ ਆ।
ਹਾਂ ਦੇਖ,
ਲੈ ਵੀ ਇੱਥੇ ਮਾਰੋ ਨਿਗਾਹ ਮਿੱਤਰੋ, ਚਾਲ ਚੂਲ ਕੱਟੀ ਦੀ ਪੂਰੀ ਖੁੱਲੀ ਹੈ। ਹਾਲਾਂਕਿ ਉਮਰ ਕੱਟਣ ਵਾਲੀ ਹੈ ਪਰ ਸਰੀਰ ਝੋਟਣ ਵਾਲਾ ਦਾ, ਦੰਦੋਂ ਬਿਲਕੁਲ ਕੱਚੀ ਖੀਰੀ ਹੈ।
ਹਾਂ ਜਮਾ ਕੱਚੀ ਖੀਰੀ, ਛੋਟੇ ਛੋਟੇ ਜਮਾ ਹੀ ਨਿੱਕੇ ਨਿੱਕੇ ਦੰਦ ਆ।
ਸਤਾਰਾਂ ਕੁ ਮਹੀਨੇ ਬਾਈ ਕਹਿੰਦਾ ਉਮਰ ਆ ਗਈ। ਹਾਂ, ਤੇ ਬਾਈ ਫਿਰ ਇਹ ਹੁਣ ਲੱਗਦਾ ਆਪਾਂ ਰੇਟ ਕਰ ਹੀ ਦਿੰਦੇ ਨਾ
ਰੇਟ ਇਹਦਾ ਸੰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਦੀ ਕੱਟੀ ਦੇ ਦਾਂਗੇ ਜੀ।
ਪੰਤਾਲੀ ਚੋਂ ਛੋਟੇ ਛੋਟਾ ਮਾਨਤਾ ਨਾ।
ਹਾਂ, ਛੋਟ ਛੱਪਾ ਮਾਣ ਆਪਾਂ ਕਰਾਂਗੇ ਜਿਹੜੀ ਗੱਲ ਆ, ਪਰ ਜਮਾ ਮੁੱਲ ਆਪਣਾ ਜਾਇਜ਼ ਹੈਗਾ।
ਠੀਕ ਆ।
ਠੀਕ ਆ, ਛੋਟੀਆਂ ਛੋਟੀਆਂ ਕੱਟੀਆਂ ਆਮ ਚਾਲੀ ਚਾਲੀ ਹਜ਼ਾਰ ਦੀਆਂ ਵਿਕੀ ਜਾਂਦੀਆਂ, ਬਾਕੀ ਸਿਰੇ ਚੰਗੇ ਸੀਮਨ ਦੀ ਕੱਟੀ ਹੈ, ਚੰਗੇ ਰਿਕਾਰਡ ਦੀ ਕੱਟੀ ਹੈ ਜਿਹੜੀ ਗੱਲ ਆ।
ਹੂੰ, ਤੀਹ ਤੀਹ ਪੈਂਤੀ ਪੈਂਤੀ ਮੰਗੀ ਜਾਂਦੇ ਹੈਗੇ।
ਠੀਕ ਆ, ਪਲੀ ਪਲਾਈ ਕੱਟੀ ਹੈ ਇਹ।
ਹੂੰ, ਬਿਲਕੁਲ ਬਿਲਕੁਲ, ਕੋਈ ਬਾਹਲੇ ਉਹ ਸਾਂਭਣ ਦੀ ਲੋੜ ਨਹੀਂ।
ਕੋਈ ਐ ਨਹੀਂ ਵੀ ਜਾ ਕੇ ਬੰਦੇ ਨੂੰ ਬਾਹਲਾ ਮੱਥਾ ਮਾਰਨਾ ਪੈਣਾ, ਵੀ ਜਾ ਕੇ ਜ਼ੋਰ ਲਾ ਕੇ ਪਹਿਲਾਂ ਲਿੱਸੀ ਲਾਵੀਂ ਬੱਚੀ ਕੱਟੀ ਲੈ ਕੇ ਫਿਰ ਉਹਨੂੰ ਸਾਂਭਣਾ ਪੈਣਾ।
ਹੂੰ ਹੂੰ ਸਹੀ ਗੱਲ ਆ ਨਾ। ਇਹ ਜਾਂਦੀ ਮਤਲਬ ਟੀਕਾ ਭਰਾ ਕੇ ਸਾਲ ਨੂੰ ਇਹਨੇ ਮਤਲਬ ਖਾਣੀ ਕਿੱਥੇ ਆ।
ਹਾਂਜੀ, ਟੀਕਾ ਤਾਂ ਢਾਈ ਸਾਲ ਦੀ ਹੋ ਕੇ ਲਊਗੀ, ਪਰ ਜਿੱਦੇ ਢਾਈ ਸਾਲ ਦੀ ਹੋਊਗੀ ਕੱਟੀ ਦੱਸੂਗੀ ਮੈਂ ਕੱਟੀ ਆ। ਇਹ ਨਹੀਂ ਗੱਲ ਕੋਈ ਉਵੇਂ ਨਹੀਂ ਹੋਣਾ ਨੇ।
ਹੂੰ ਸਹੀ ਗੱਲ ਆ। ਲੈ ਪੰਤਾਲੀ ਹਜ਼ਾਰ ਚੋਂ ਤੁਹਾਡਾ ਬਾਈ ਮਾ।
ਦੇਖ ਪਹਿਲੀ ਲੰਬੀ ਦੇਖ ਕੱਟੀ ਦੇਖ,
ਹਾਂ, ਲੰਬਾਈ ਬਹੁਤ ਆ ਕੱਟੀ ਦੀ, ਉਚਾਈ ਬਹੁਤ ਹੈ, ਲੰਬਾਈ ਬਹੁਤ ਆ ਨਾ ਕੱਟੀ ਦੀ,
ਜਿਹੜੇ ਹਿਸਾਬ ਨਾਲ ਲੰਬੀ ਹੈ ਨਾ ਉਸ ਹਿਸਾਬ ਨਾਲ ਕੱਦ ਕਰੂਗੀ।
ਕੱਦ ਕਰਨ ਵਾਲਾ ਕੱਟੀ।
ਜਿਹੜੀ ਕੱਟੀ ਲੰਬੀ ਨਹੀਂ ਹੁੰਦੀ ਉਹਦਾ ਕੱਦ ਨਹੀਂ ਕਰਨਾ ਉਹਨੇ।
ਹੂੰ ਇਹ ਮਤਲਬ ਚਾਰ ਸਪੇਰੇ ਨਹੀਂ, ਮਤਲਬ ਉਹਨੂੰ ਹੀ ਕੱਟੀ।
ਹਾਂ, ਪਿੱਠ ਪਿੱਠ ਪੂੜਾ ਦੇਖ ਤੂੰ, ਤੂੰ ਇੱਥੋਂ ਦੇਖ ਤੂੰ ਚੁਗਾਠਾ ਦੇਖ ਕਿੰਨਾ, ਡੇਢ ਗਿੱਠ ਦਾ ਚੁਗਾਠਾ ਹੈਗਾ।
ਪੰਤਾਲੀ ਹਜ਼ਾਰ ਚ ਬਾਈ ਤੁਹਾਡਾ ਮਾਨ ਤਾਂ ਜ਼ਰੂਰ ਕਰ ਦੂਗਾ। ਹਾਂ, ਡੇਢ ਗੱਠ ਦਾ ਚ ਹੀ ਆ ਪੁੱਠਾ ਬਾਈ ਨੂੰ ਕਹਿ ਦੇਣਾ ਚੜਾਈ।
ਹਾਂ
ਬਾਕੀ ਰਾਜੀ ਰੂਜੀ ਵਧੀਆ ਸਮਝ ਪਲੀ ਆ। ਬਾਕੀ ਬਾਈ ਦਾ ਪਿੰਡ ਆ ਗਿਆ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਅਠਾਨਵੇਂ ਅੱਠ ਬਿਆਸੀ ਚੌਵੀ ਜ਼ੀਰੋ ਤੇਰਾਂ ਬਾਈ ਦਾ ਸੰਪਰਕ ਨੰਬਰ ਹੈ।
ਹਾਂਜੀ,
ਜਿਹੜੇ ਭਰਾ ਨੂੰ ਆਊ ਕੱਟੀ ਪਸੰਦ, ਬਾਈ ਨਾਲ ਦਿੱਤੇ ਹੋਏ ਨੰਬਰ ਤੇ ਕਰ ਲਿਓ ਸੰਪਰਕ। ਸੰਤਾਲੀ ਮੁੱਲ ਹੈ, ਪੰਤਾਲੀ ਦੀ ਹਾਂ ਨਾ, ਵਿੱਚੋਂ ਮਾਨਤਾਨ ਛੋਟ ਛੱਪਾ ਤੁਹਾਡਾ ਵਧੀਆ ਮਾਨਤਾਨ ਜ਼ਰੂਰ ਹੋ ਜਾਊਗਾ। ਬਾਕੀ ਤੁਹਾਡੀ ਹਿੰਮਤ ਆ ਵੀ ਤੁਸੀਂ ਕਿੰਨਾ ਬਾਈ ਤੋਂ ਰੇਟ ਘਟਵਾ ਸਕਦੇ ਹੋ ਨਾ।
ਇਹ ਮਾਨਤਾ ਨਹੀਂ ਹੋਣਾ ਬਾਈ, ਸੋੜ ਛਾਪਾ ਹੀ ਕਰਨਾ ਕੱਟੀ ਦਾ।
ਧੰਨਵਾਦ।
ਇਹ ਤਾਂ ਕਿਹੜਾ ਕੋਈ ਵੱਢਣ ਵਾਲੇ ਬੰਦੇ ਕੱਟੀ ਮੰਗਦੇ, ਆਪਾਂ ਦੇਣੀ ਨਹੀਂ ਵੱਢਣ ਵਾਲਿਆਂ ਨੂੰ, ਠੀਕ ਹੈ।
ਠੀਕ ਹੈ ਜੀ। ਨਾ ਨਾ, ਐਡੀ ਕੱਟੀ ਵੱਢਣ ਵਾਲੇ ਕੋਈ ਤੁਹਾਡੇ ਪਿੰਡ, ਤੁਹਾਡਾ ਪਿੰਡ ਵੱਡਾ ਕਰਕੇ ਉਹ ਵੱਢਣ ਵਾਲੇ ਗੇੜੇ ਵਾਲੇ ਮਾਰਦੇ ਨਾ, ਵੱਡਾ ਪਿੰਡ ਕਰਕੇ ਗੇੜੇ ਵਾਲੇ ਮਾਰਦੇ ਆ।
ਹਾਂ, ਜਿਹੜੀ ਗੱਲ ਆ ਮੇਰੇ ਕੋਲੇ ਸਾ- ਸਾਡੇ ਆਉਂਦੇ ਵੱਧ ਆ ਇੱਥੇ। ਹਾਂ, ਉਹਦਾ ਕਰਕੇ ਬਸ ਮੈਂ ਤੋਂ ਬਿੰਦ ਝੱਟੇ ਮੇਰੇ ਕੋਲੇ ਆਈ ਜਾਂਦੇ ਆ, ਦੇ ਤੂੰ ਕੱਟੀ ਦੇ ਕੱਟੀ, ਆਪਾਂ ਉਹਨਾਂ ਨੂੰ ਤਾਂ ਦੇਣੀ ਨਹੀਂ।
ਹੂੰ
ਉਹਦਾ ਆਪਾਂ ਨੂੰ ਸੱਠ ਹਜ਼ਾਰ ਦੇਣਾ, ਆਪਾਂ ਸੱਠ ਹਜ਼ਾਰ ਦੀ ਕੱਟੀ ਦੇਣੀ ਨਹੀਂ ਉਹਨਾਂ ਨੂੰ।
ਨਾ ਨਾ, ਠੀਕ ਠੀਕ, ਬਿਲਕੁਲ ਬਿਲਕੁਲ, ਪਾਲਣ ਤਾਂ ਘਰ ਦਾ ਸ਼ਿੰਗਾਰ ਬਣ ਜਾਣਾ ਨੇ।
ਹਾਂਜੀ।
ਠੀਕ ਆ ਵੀਰੇ, ਧੰਨਵਾਦ ਜੀ।